Chardikla Punjab News ਤੇ ਆਪ ਸਭ ਦਾ ਸਵਾਗਤ ਹੈ। ਗੁਰਦਾਸਪੁਰ ਦੇ ਬਾਰਡਰ ਤੇ ਵਸੇ ਪਿੰਡਾਂ ਵਿੱਚ ਭਾਰਤ ਪਾਕਿਸਤਾਨ ਵਿੱਚ ਬਣੇ ਤਣਾਅ ਵਾਲੇ ਮਾਹੌਲ ਦਾ ਕੋਈ ਅਸਰ ਨਹੀਂ। ਲੋਕਾਂ ਦਾ ਕਹਿਣਾ ਹੈ ਕਿ ਅਗਰ ਜੰਗ ਲੱਗਦੀ ਹੈ ਤਾਂ ਅਸੀਂ ਭਾਰਤੀ ਫੌਜ ਦੇ ਨਾਲ ਖੜ੍ਹੇ ਹਾਂ, ਅਸੀਂ ਡਰਾਂਗੇ ਨਹੀਂ ਅਤੇ ਨਾ ਹੀ ਆਪਣੇ ਪਿੰਡ ਛੱਡਾਂਗੇ। ਇਸ ਮੌਕੇ ਬਾਰਡਰ ਤੇ ਵਸੇ ਪਿੰਡ ਠਾਕੁਰਪੁਰ, ਚਿੱਟੀ ਚੋਤਰਾ, ਸਲਾਚ ਆਦਿ ਪਿੰਡ ਦੇ ਲੋਕਾਂ ਅਤੇ ਇੱਕ ਬਜ਼ੁਰਗ ਸਰਵਣ ਸਿੰਘ ਨੇ ਕਿਹਾ, ਜਦੋਂ 1971 ਵਿੱਚ ਜੰਗ ਹੋਈ ਸੀ, ਉਦੋਂ ਵੀ ਸਾਡੇ ਪਿੰਡ ਟੈਂਟ ਲਗਾ ਦਿੱਤੇ ਸਨ ਅਤੇ ਅਸੀਂ ਫੌਜ ਦੀ ਪੂਰੀ ਮਦਦ ਕੀਤੀ ਸੀ ਅਤੇ ਜੇ ਜ਼ਰੂਰਤ ਪਈ ਤਾਂ ਹੁਣ ਵੀ ਕਰਾਂਗੇ। ਇਸੇ ਤਰ੍ਹਾਂ ਜ਼ੀਰੋ ਲਾਈਨ ਤੇ ਖੇਤਾਂ ਵਿੱਚ ਕੰਮ ਕਰਦੇ ਕਿਸਾਨ ਹਰਦੇਵ ਸਿੰਘ, ਜਗੀਰ ਸਿੰਘ, ਸੁਰਜੀਤ ਸਿੰਘ ਆਦਿ ਨੇ ਕਿਹਾ ਕਿ ਸਾਨੂੰ ਕੋਈ ਮੁਸ਼ਕਿਲ ਨਹੀਂ ਹੈ, ਦੇਸ਼ ਵਿੱਚ ਬੇਸ਼ੱਕ ਜੰਗ ਵਾਲੇ ਮਾਹੌਲ ਬਣੇ ਹੋਏ ਹਨ, ਪਰ ਅਸੀਂ ਆਪਣੇ ਰੂਟੀਨ ਦੇ ਕੰਮ ਉਸੇ ਤਰ੍ਹਾਂ ਕਰ ਰਹੇ ਹਾਂ ਜਿਸ ਤਰ੍ਹਾਂ ਪਹਿਲਾਂ ਕਰਦੇ ਸੀ। ਉਹਨਾਂ ਨੇ ਕਿਹਾ, ਅਗਰ ਜੰਗ ਲੱਗਦੀ ਹੈ ਤਾਂ ਅਸੀਂ ਭਾਰਤੀ ਫੌਜ ਦੀ ਪੂਰੀ ਮਦਦ ਕਰਾਂਗੇ ਅਤੇ ਆਪਣੇ ਟਰੈਕਟਰ ਟਰਾਲੀਆਂ ਨਾਲ ਫੌਜ ਦਾ ਸਾਮਾਨ ਲਿਆਉਣ ਵਿੱਚ ਮਦਦ ਕਰਾਂਗੇ ਅਤੇ ਦੇਸ਼ ਦੀ ਸੇਵਾ ਵਾਸਤੇ ਹਰ ਸਮੇਂ ਤਿਆਰ ਹਾਂ। ਬਾਕੀ ਬਾਰਡਰ ਦੇ ਪਿੰਡਾਂ ਵਿੱਚ ਅਜੇ ਤੱਕ ਲੜਾਈ ਵਰਗਾ ਕੋਈ ਮਾਹੌਲ ਨਹੀਂ ਹੈ। ਗੁਰਦਾਸਪੁਰ ਤੋਂ ਕੁਲਵਿੰਦਰ ਸਿੰਘ ਭਾਟੀਆ ਦੀ ਰਿਪੋਰਟ।
ਕੋਈ ਨਸ਼ੇ ਦੇ ਚੱਕਰ 'ਚ ਜਾਂ ਕੁਝ ਖਾਲਿਸਤਾਨੀ ਜਾਂ ਸਮਥਿੰਗ ਇਹੋ ਜਿਹੇ ਕੁਝ ਵੀ, ਉਹਨਾਂ ਨੂੰ ਆਪਾਂ ਸਾਈਡ ਤੇ ਰੱਖ ਦਿੰਦੇ ਹਾਂ। ਲੇਕਿਨ ਜ਼ਿਆਦਾਤਰ ਜਿਹੜੇ ਸੁਰੱਖਿਆ ਕਰਮੀ ਮੇਰੇ ਕੋਲ ਵੀ ਆਏ ਨੇ, ਕਾਫੀ ਕਾਫੀ ਸਾਲਾਂ ਤੋਂ ਮੇਰੇ ਕੋਲ ਨੇ, ਬੜੀ ਇਮਾਨਦਾਰੀ ਨਾਲ ਡਿਊਟੀ ਕਰਦੇ ਨੇ। ਇਹਨਾਂ ਦੀ ਜੋ ਸਹੂਲੀਅਤ ਹੈ, ਉਹਦਾ ਖਿਆਲ ਰੱਖਣ ਦਾ ਜ਼ਿੰਮਾ ਵੀ ਸਾਡਾ ਵੀ ਹੁੰਦਾ ਤੇ ਨਾਲ ਪ੍ਰਸ਼ਾਸਨ ਦਾ ਵੀ ਹੁੰਦਾ। ਹਮੇਸ਼ਾ ਤੋਂ ਜਾਣਬੁੱਝ ਕੇ ਇੱਕ ਨਾ ਟਾਰਗੇਟ ਕੀਤਾ ਜਾਂਦਾ ਕਿ ਪ੍ਰੋਟੈਕਟੀ ਕੋਲੋਂ ਥੋੜ੍ਹੀ ਜਿਹੀ ਸਹੂਲਤਾਂ ਘੱਟ ਦਿੱਤੀ ਜਾਂਦੀਆਂ। ਮੇਰੇ ਕੋਲ ਉੱਥੇ ਆਉਂਦੇ ਨੇ, ਪਤਾ ਨਹੀਂ ਕੀ ਕੀ ਸਟੋਰੀਆਂ ਬਣਾ ਕੇ ਉੱਥੇ ਪਾਉਂਦੇ ਰਹਿੰਦੇ ਨੇ, ਬਟ ਮੈਂ ਫੇਸ ਕਰ ਲੈਂਦਾ। ਮੈਨੂੰ ਪਤਾ ਵਾ ਕਿ ਕਿਹੜਾ ਬੰਦਾ ਕੀ ਸੋਚ ਰੱਖਦਾ, ਉਹਦਾ ਕੀ ਜਵਾਬ ਦੇਣਾ, ਉਹ ਮੈਂ ਦੇ ਲੈਂਦਾ। ਪਰ ਇਹ ਜਿਹੜੇ ਮੇਰੇ ਸੁਰੱਖਿਆ ਕਰਮੀ ਨੇ, ਇਹਨਾਂ ਦੀ ਸਹੂਲਤ ਦਾ ਖਿਆਲ ਜਿਹੜਾ ਡਿਪਾਰਟਮੈਂਟ ਵੱਲੋਂ ਰੱਖਿਆ ਜਾਂਦਾ, ਉਹ ਨਹੀਂ ਰੱਖਿਆ ਜਾਂਦਾ। ਜਾਣਬੁੱਝ ਕੇ ਇਹਨਾਂ ਨੂੰ ਪਰੇਸ਼ਾਨ ਕੀਤਾ ਜਾਂਦਾ। ਛੁੱਟੀ ਦੇ ਦਿੱਤੀ ਜਾਂਦੀ ਹੈ, ਲੇਕਿਨ ਇਹਨਾਂ ਨੂੰ ਰਿਲੀਵਰ ਨਹੀਂ ਲਾਇਆ ਜਾਂਦਾ। ਹੁਣ ਏਡੀਜੀਪੀ ਸਾਹਿਬ ਨੇ ਇੱਕ ਹੁਕਮ ਦੇ ਦਿੱਤਾ ਕਿ ਬਈ ਜੋ ਮੈਨੂੰ ਐਸਐਸਪੀ ਸਾਹਿਬ ਨੇ ਕਿਹਾ, I don't know ਕਿ ਬਾਕੀ ਜਗ੍ਹਾ ਤੇ ਮੈਂ ਨਹੀਂ ਦੇਖਿਆ, ਕਈ ਲੋਕ ਇੱਥੇ ਲੈ ਕੇ ਅਜੇ ਵੀ ਗਨਮੈਨ ਲੈ ਕੇ ਘੁੰਮਦੇ ਪਏ ਨੇ, ਗੱਡੀਆਂ ਲੈ ਕੇ ਘੁੰਮਦੇ ਪਏ ਨੇ, ਲੇਕਿਨ ਪਾਰਟਿਕੂਲਰ ਮੇਰੇ ਵਾਸਤੇ ਉਹ ਜਿਹੜੇ ਆਥੋਰਾਈਜ਼ ਜਿਹੜੇ ਆਏ ਨੇ, ਜੋ ਉਹਨਾਂ ਦਾ ਕਹਿਣਾ ਕਿ ਜਿਹੜੇ ਅਨਆਥੋਰਾਈਜ਼ ਚੀਜ਼ਾਂ ਵਾ, ਉਹ ਜਿਹੜੀਆਂ ਵਾਪਸ ਲਈਆਂ ਜਾਣ। ਮੈਨੂੰ ਕੋਈ ਇਤਰਾਜ਼ ਨਹੀਂ, ਕਿਉਂਕਿ ਮੈਂ ਖੁਦ ਆਪ ਰੌਲਾ ਪਾਉਂਦਾ ਰਹਿੰਦਾ ਕਿ ਜਿਹੜੇ ਮੰਤਰੀਆਂ ਨੂੰ ਐਕਸਟਰਾ ਇੰਨੇ ਇੰਨੇ ਗਨਮੈਨ ਦਿੱਤੇ ਜੇ, ਵਾਪਸ ਲਵੋ, ਜਿਹੜਾ ਚੰਗੇ ਕੰਮ ਲਾਓ, ਥਾਣੇ ਵਿੱਚ ਲਾਓ, ਠੀਕ ਹੈ ਨਾ। ਲੇਕਿਨ ਜੋ ਸਾਡੇ ਨਾਲ ਵੀ ਐਸਾ ਕੀਤਾ ਨਾ, ਤੇ ਅਸੀਂ ਵੀ ਇਸ ਚੀਜ਼ ਦੇ ਖਿਲਾਫ ਹੈਗੇ ਕਿ ਸਾਨੂੰ ਵੀ ਕੋਈ ਐਕਸਟਰਾ ਚੀਜ਼ ਨਾ ਦਿੱਤੀ ਜਾਏ। ਸਾਨੂੰ ਤੇ ਪਤਾ ਹੀ ਨਹੀਂ ਕਿ ਸਾਨੂੰ ਕੋਈ ਅਨਆਥੋਰਾਈਜ਼ ਚੀਜ਼ ਦਿੱਤੀ ਦੀ ਹੈ। ਕੱਲ੍ਹ ਦੋ ਕੁ ਦਿਨ ਹੋਏ, ਮੇਰੀ ਐਸਐਸਪੀ ਸਾਹਿਬ ਨਾਲ ਚੰਗੀ ਵੱਡੀ ਮੀਟਿੰਗ ਹੋਈ। ਉਹਨਾਂ ਨੇ ਇੱਕ ਖੁਲਾਸਾ ਕੀਤਾ ਕਿ ਸੋਨੀ, ਤੁਹਾਡੇ ਨਾਲ 10 ਗਨਮੈਨ ਜਿਹੜੇ ਆ ਡਿਪਿਊਟ ਕੀਤੇ ਗਏ ਆ। ਔਰ ਮੈਂ ਹੈਰਾਨ ਹੋ ਗਿਆ, ਮੈਂ ਕੀ, ਮੇਰੇ ਗਨਮੈਨ ਹੈਰਾਨ ਹੋ ਗਏ ਨੇ ਕਿ 10 ਗਨਮੈਨ ਜਿਹੜੇ ਆ ਗੁਰਦਾਸਪੁਰ ਦੀ ਜਿਹੜੇ ਪੁਲਿਸ ਲਾਈਨ ਤੋਂ ਮੇਰੇ ਨਾਲ ਡਿਪਿਊਟ ਕੀਤੇ ਗਏ ਨੇ, ਜਦ ਕਿ ਅਸੀਂ ਸਿਰਫ ਔਰ ਸਿਰਫ ਤਿੰਨ ਗਨਮੈਨ ਇਹਨਾਂ ਕੋਲ ਲੈਂਦੇ ਆ। ਉਹ ਵੀ ਕਿਸ ਚੀਜ਼ ਦੇ ਲੈਂਦੇ ਆ ਕਿ ਜਦੋਂ ਇਹ ਮੁੰਡੇ ਜਿਹੜੇ ਆ ਕਿਤੇ ਛੁੱਟੀ ਤੇ ਜਾਂਦੇ ਨੇ ਜਾਂ ਰੈਸਟ ਤੇ ਜਾਂਦੇ ਨੇ, ਉਹਨਾਂ ਦੇ ਰਿਲੀਵਰ ਦੇ ਤੌਰ ਤੇ।
ਅਸੀਂ ਕੋਈ ਐਕਸਟਰਾ ਨਹੀਂ ਲੈਂਦੇ, ਨਾ ਹੀ ਮੈਨੂੰ ਕੋਈ ਇੰਟਰਸਟ ਹੈਗਾ ਵਾ, ਨਾ ਹੀ ਮੈਂ ਕਦੀ ਇਸ ਚੀਜ਼ ਦੇ ਹੱਕ ਵਿੱਚ ਹੈਗਾ ਵਾ। 10 ਗਨਮੈਨ ਮੈਨੂੰ ਦਿੱਤੇ ਹੋਏ ਕਾਗਜ਼ਾਂ ਦੇ ਵਿੱਚ, ਔਰ ਉਹ ਕਿੱਥੇ ਕਿੱਥੇ ਲੱਗੇ ਹੋਣਗੇ, ਉਹ ਤੇ ਜਾਂਚ ਦਾ ਵਿਸ਼ੇ ਹੈ ਬਈ ਕਿਸ ਤਰ੍ਹਾਂ ਮੇਰੇ ਕੋਲ 10 ਗਨਮੈਨ ਆ ਗਏ। ਬਾਰ-ਬਾਰ ਇੱਕੋ ਗੱਲ ਕਹੀ ਜਾਂਦੀ ਹੈ ਕਿ ਸੋਨੀ, ਤੇਰੇ ਨਾਲ 10 ਗਨਮੈਨ ਡਿਪਿਊਟ ਕਰ ਦਿੱਤੇ, ਜਦ ਕਿ ਸੱਚਾਈ ਦੇ ਤੌਰ ਦੇ ਉੱਪਰ ਸਿਰਫ ਤਿੰਨ ਗਨਮੈਨ ਮੇਰੇ ਕੋਲ ਆਉਂਦੇ ਆ। ਜਿਹੜੇ ਵੀ ਆਪਾਂ ਹੁਣ ਐਸਐਸਪੀ ਸਾਹਿਬ ਨੇ ਕਿਹਾ ਕਿ ਵੀ ਆਰਡਰਸ ਆ ਗਏ ਨੇ, ਉਹ ਵਾਪਸ ਕਰ ਦਿਓ, ਕਰ ਦਿੱਤੇ, ਪ੍ਰੋਬਲਮ ਕੋਈ ਨਹੀਂ। ਲੇਕਿਨ ਜਿੰਨੇ ਆਥੋਰਾਈਜ਼ਡ ਹੈਗੇ ਨੇ, ਉਹ ਪੂਰੇ ਕਰਨਾ ਵੀ ਤੇ ਇਹਨਾਂ ਦਾ ਫਰਜ਼ ਹੈ। ਵਾਧੂ ਮੰਨ ਲਿਆ ਕਿ ਵਾਪਸ ਲੈ ਲਏ, ਉਹਨਾਂ ਨੇ ਕਹਿ ਦਿੱਤਾ ਵਾਧੂ ਹੈ, ਵਾਧੂ ਉਹਨਾਂ ਨੇ, ਜਦ ਕਿ ਸਾਡੇ ਕੋਈ ਵਾਧੂ ਨਹੀਂ ਸੀਗਾ, ਕੋਈ ਐਕਸਟਰਾ ਨਹੀਂ। ਮੈਂ ਇੰਟਰਸਟ ਹੀ ਨਹੀਂ ਰੱਖਦਾ ਮੈਂ ਇਹਨਾਂ ਚੀਜ਼ਾਂ ਦੇ ਵਿੱਚ, ਮੈਂ ਬਿਲੀਵ ਹੀ ਨਹੀਂ ਕਰਦਾ ਕਿ ਜੋ ਆਥੋਰਾਈਜ਼ ਹੈਗਾ ਉਸ ਤੋਂ ਇਲਾਵਾ ਕੋਈ ਚੀਜ਼ ਦਿੱਤੀ ਜਾਏ। ਲੇਕਿਨ ਇਹਨਾਂ ਨੇ ਇੱਕ ਰਿਲੀਵਰ ਜਿਹੜੇ ਦਿੱਤੇ ਸੀ, ਉਹ ਰਿਲੀਵਰ ਵਾਪਸ ਬੁਲਾ ਲਏ ਮੁੰਡਿਆਂ ਨੂੰ ਪਰੇਸ਼ਾਨ ਕਰਨ ਵਾਸਤੇ। ਔਰ ਨਾਲ ਕੀ ਹੈਗਾ ਕਿ ਸਾਡੇ ਆਲਰੇਡੀ ਚਾਰ ਕੁ ਗਨਮੈਨ ਜਿਹੜੇ ਆ, ਆਲਰੇਡੀ ਜਿਹੜੇ ਆ ਉਹ ਘੱਟ ਚੱਲ ਰਹੇ ਨੇ ਪਿਛਲੇ 5-6 ਮਹੀਨਿਆਂ ਤੋਂ। ਦੋ ਤੇ ਡੀਆਈਜੀ ਸਾਹਿਬ ਨੇ ਵਾਪਸ ਭੇਜ ਦਿੱਤੇ ਸੀ, ਜਿਨ੍ਹਾਂ ਨੇ ਉਹਨਾਂ ਦੇ ਮੂੰਹ ਦੇ ਉੱਪਰ ਕਹਿ ਦਿੱਤਾ ਸੀ ਕਿ ਖਾਲਿਸਤਾਨੀ ਆ, ਉਹਨਾਂ ਨੂੰ ਵਾਪਸ ਭੇਜ ਦਿੱਤਾ ਤੇ ਉਹਨਾਂ ਜਗ੍ਹਾ ਤੇ ਅਜੇ ਤੱਕ ਕੋਈ ਸੁਰੱਖਿਆ ਕਰਮੀ ਸਾਡਾ ਡਿਪਿਊਟ ਨਹੀਂ ਕੀਤਾ ਗਿਆ। ਹੁਣ ਮੁੱਕਦੀ ਗੱਲ, ਅੱਜ ਮੁੰਡੇ ਨੇ ਇੱਕ ਬੜੀ ਵਧੀਆ ਗੱਲ ਕਹਿ ਦਿੱਤੀ ਮੈਨੂੰ ਕਿ ਭਾਜੀ, ਇੱਥੇ ਆ ਕੇ ਬੜੀ ਪਰੇਸ਼ਾਨੀ ਹੁੰਦੀ ਹੈ। ਹੁਣ ਪਰੇਸ਼ਾਨੀ ਕਿਸ ਤਰ੍ਹਾਂ ਹੁੰਦੀ ਹੈ? ਮੈਂ ਕਿਹਾ ਯਾਰ, ਬਾਹਰ ਕੀ ਹੁੰਦਾ? ਕਹਿੰਦਾ ਭਾਜੀ, ਬਾਹਰ ਤੇ ਕੋਈ ਪ੍ਰੋਬਲਮ ਕੋਈ ਨਹੀਂ, ਬੰਦੇ ਨਾਲ ਬੰਦਾ ਬਦਲਦਾ, ਜੇ ਕਿਤੇ ਛੁੱਟੀ ਹੋ ਜਾਏ ਤਾਂ ਰਿਲੀਵਰ 1 ਮਿੰਟ ਤੋਂ ਪਹਿਲਾਂ ਮਿਲ ਜਾਂਦਾ। ਲੇਕਿਨ ਤੁਹਾਡੇ ਕੋਲ ਇਹਦਾ ਮਤਲਬ ਕਿ ਜਾਣ ਬੁੱਝ ਕੇ ਇੱਥੇ ਜਾਣ ਕੇ ਪਰੇਸ਼ਾਨ ਕੀਤਾ ਜਾਂਦਾ ਗਨਮੈਨਾਂ ਨੂੰ, ਤਾਂ ਕਿ ਉਹ ਮੇਰੇ ਖਿਲਾਫਤ ਕਰਨ, ਮੇਰੇ ਅਗੇਂਸਟ ਕੁਛ ਨਾ ਕੁਛ ਉਲਟਾ ਪੁਲਟਾ ਹਰਕਤਾਂ ਕਰਦੇ ਰਹਿਣ। ਐਵੇਂ ਇਹਨਾਂ ਦੀ ਪ੍ਰੈਜ਼ੈਂਸ 'ਚ ਕਹਿ ਰਿਹਾ ਸਾਰਿਆਂ ਦੇ, ਇਹ ਮੁੰਡੇ ਪਰੇਸ਼ਾਨ ਜੇ, ਮੈਂ ਸੀਰੀਅਸਲੀ ਗੱਲ ਕਹਿ ਰਿਹਾ। ਪਰੇਸ਼ਾਨ ਕਿੱਦਾਂ ਮੈਂ ਕਿ ਟੋਟਲ ਦੇ ਵਿੱਚੋਂ ਚਾਰ ਸੁਰੱਖਿਆ ਕਰਮੀ ਜਿਹੜੇ ਸਾਡੇ ਕੋਲ ਹੈ ਨਹੀਂ ਹੈ, ਘੱਟ ਆਲਰੇਡੀ ਸ਼ਾਰਟ ਹੈ। ਉਸ ਤੋਂ ਬਾਅਦ ਜੇ ਕਿਸੇ ਨੇ ਘਰ ਜਾਣਾ ਵੈ ਤਾਂ ਉਹਨਾਂ ਵਾਸਤੇ ਰਿਲੀਵਰ ਨਹੀਂ ਲਾਇਆ ਜਾ ਰਿਹਾ। ਬਟਾਲੀਅਨ ਆਰਡਰ ਫਟਾਫਟ ਇੱਕ ਛੁੱਟੀ ਇਹਨਾਂ ਦੀ ਪਾਸ ਕਰਕੇ ਕਹਿ ਦਿੰਦੇ ਕਿ ਜਾ ਕੇ ਪੁਲਿਸ ਲਾਈਨ ਗੁਰਦਾਸਪੁਰ ਤੋਂ ਜਾ ਕੇ ਆਪਣੀ ਉਹ ਲੈ ਲਓ, ਤੁਸੀਂ ਰਿਲੀਵਰ ਲੈ ਲਓ। ਤੇ ਜਦੋਂ ਪੁਲਿਸ ਲਾਈਨ ਗੁਰਦਾਸਪੁਰ ਗੱਲ ਕਰੀਏ ਜਾਂ ਐਸਐਸਪੀ ਸਾਹਿਬ ਨਾਲ ਗੱਲ ਕਰੀਏ ਜਾਂ ਐਸਪੀ ਹੈੱਡਕੁਆਟਰ ਸਾਹਿਬ ਨਾਲ ਗੱਲ ਕਰੀਏ, ਡੀਐਸਪੀ ਹੈੱਡਕੁਆਟਰ ਸਾਹਿਬ ਨਾਲ ਗੱਲ ਕਰੀਏ, ਮੁੰਸ਼ੀ ਤੱਕ ਨਾ ਵਿਚਾਰੇ ਤਰਲੇ ਮਾਰਦੇ ਰਹਿੰਦੇ ਨੇ। ਅੱਗੋਂ ਜਵਾਬ ਮਿਲਦਾ ਹੈ ਕਿ ਅਸੀਂ ਨਹੀਂ ਤੁਹਾਨੂੰ ਰਿਲੀਵਰ ਦੇ ਸਕਦੇ, ਆਪਣੀ ਬਟਾਲੀਅਨ ਚਲੋ। ਇਹ ਸ਼ਟਲ ਕੌਕ ਬਣ ਕੇ ਕਦੀ ਇੱਧਰ ਕਦੀ ਇੱਧਰ, ਇਹਨਾਂ ਦਾ ਕੀ ਸਿਕਿਉਰਿਟੀ ਵੱਲ ਧਿਆਨ ਰਹੇਗਾ ਜਨਾਬ? ਮੈਨੂੰ ਦੱਸੋ ਤੁਸੀਂ। ਹਾਂਜੀ, 5 ਸਾਲ ਤੋਂ ਤੁਸੀਂ ਮੈਨੂੰ ਇੱਕ ਗੱਡੀ, ਸੁਰੱਖਿਆ ਗੱਡੀ ਦਿੱਤੀ ਹੋਈ ਹੈ, ਅੱਜ ਇੱਕਦਮ ਅਨਆਥੋਰਾਈਜ਼ ਹੋ ਗਈ ਜਦੋਂ ਮੈਂ ਇੱਕ ਕੋਈ ਡਿਮਾਂਡ ਕਰ ਬੈਠਾ ਜੋ ਸਮਾਜ ਦੇ ਹਿੱਤ ਵਾਸਤੇ ਸੀ। ਇਹ ਕਿਹੜਾ ਤਰੀਕਾ, ਮੈਨੂੰ ਤਾਂ ਸਮਝ ਨਹੀਂ ਲੱਗੀ ਅੱਜ ਤੱਕ। ਜੇ ਅਨਆਥੋਰਾਈਜ਼ ਸੀਗੀ ਤੇ ਫਿਰ 4-5 ਸਾਲ ਤੋਂ ਕਿਉਂ ਦਿੱਤੀ ਗਈ ਮੈਨੂੰ? ਤੇ ਜੇ ਆਥੋਰਾਈਜ਼ ਸੀ ਤੇ ਵਾਪਸ ਕਿਉਂ ਲਈ ਜਾਏ? ਕਿਉਂਕਿ ਬਾਕੀਆਂ ਦੇ ਤੇ ਉਸਾਂ ਹੀ ਚੱਲਦੀਆਂ ਪਈਆਂ, ਬਾਕੀਆਂ ਦੇ ਕੋਈ ਵਾਪਸ ਨਹੀਂ ਲਈਆਂ ਕਿਸੇ ਦੀ ਗੱਡੀਆਂ, ਬਾਕੀਆਂ ਦੇ ਕਿਸੇ ਦੇ ਤੁਸੀਂ ਗਨਮੈਨ ਨਹੀਂ ਲਏ। ਤੇ ਇਹਦਾ ਮਤਲਬ ਮੈਨੂੰ ਤੁਸੀਂ ਟਾਰਗੇਟ ਕਰ ਰਹੇ ਹੋ ਨਾ, ਤੇ ਕਰੋ ਜਨਾਬ, 100 ਵਾਰੀ ਕਰੋ, ਪਰ ਮੁੰਡਿਆਂ ਵਿਚਾਰਿਆਂ ਨੂੰ ਪਰੇਸ਼ਾਨ ਨਾ ਕਰੋ। ਇਹਨਾਂ ਦਾ ਜੋ ਹੱਕ ਬਣਦਾ ਇਹਨਾਂ ਨੂੰ ਦਿਓ। ਇਹਨਾਂ ਨੂੰ ਜਾਣ ਬੁੱਝ ਕੇ ਪਰੇਸ਼ਾਨ ਕੀਤਾ ਹੀ ਇਸ ਕਰਕੇ ਜਾਂਦਾ ਵਾ ਕਿ ਇਹ ਮੈਨੂੰ ਪਰੇਸ਼ਾਨ ਕਰਨ। ਇਹ ਬੜੀ ਤੁਹਾਡੀ ਜਿਹੜੀ ਸੋਚ ਹੈ ਨਾ, ਪਹਿਲਾਂ ਹੁੰਦੀ ਸੀਗੀ। ਹੁਣ ਮੈਂ ਇਹਨਾਂ ਨਾਲ ਨਾ ਬਹਿਸ ਦਾ ਨਾ ਕੁਝ ਕਰਨਾ, ਮੈਂ ਸੁਣ ਲੈਣਾ ਆਰਾਮ ਸਾਰਿਆਂ ਦੀ ਔਰ ਮੈਂ ਜਾ ਕੇ ਅਫਸਰਾਂ ਦੇ ਧਿਆਨ 'ਚ ਬਾਈ ਮੇਲ ਦੱਸ ਦਿੰਦਾ। ਪਰ ਪੋਜੀਸ਼ਨ ਦੇ ਪੰਜੇ ਸੱਚਾਈ ਇਹ ਹੈ ਕਿ ਇਹਨਾਂ ਮੁੰਡਿਆਂ ਨੂੰ ਪਰੇਸ਼ਾਨ ਕੀਤਾ ਜਾਂਦਾ ਪਿਆ, ਬਿਲਕੁਲ ਪਰੇਸ਼ਾਨ ਕੀਤਾ ਜਾਂਦਾ ਪਿਆ ਡਿਪਾਰਟਮੈਂਟ ਵੱਲੋਂ, ਇਹਨਾਂ ਦੀ ਬਟਾਲੀਅਨ ਵੱਲੋਂ, ਪੁਲਿਸ ਲਾਈਨ ਗੁਰਦਾਸਪੁਰ ਵੱਲੋਂ। ਨਾ ਇਹਨਾਂ ਨੂੰ ਕੋਈ ਰਿਲੀਵਰ ਦਿੱਤਾ ਜਾਂਦਾ, ਨਾ ਇਹਨਾਂ ਦੀ ਸਹੂਲਤ ਦਾ ਖਿਆਲ ਰੱਖਿਆ। ਮੇਰਾ ਗਲਾ ਖਰਾਬ ਹੈ, ਜ਼ਿਆਦਾ ਬੋਲ ਨਹੀਂ ਪਾਣਾ। ਸੋ ਇਹ ਮੈਂ ਬਰਾਏ ਮਿਹਰਬਾਨੀ ਡੀਜੀਪੀ ਸਾਹਿਬ, ਏਡੀਜੀਪੀ ਸੁਰੱਖਿਆ ਜੀ, ਏਡੀਜੀਪੀ ਕਮਾਂਡੋ ਜੀ, ਏਡੀਜੀਪੀ ਆਰਮਡ ਫੋਰਸਿਸ ਜੀ, ਡੀਆਈਜੀ ਸਾਹਿਬ, ਐਸਐਸਪੀ ਸਾਹਿਬ, ਐਸਪੀ ਹੈੱਡਕੁਆਰਟਰ ਸਾਹਿਬ, ਸਾਰੇ ਅੱਗੇ ਬੇਨਤੀ ਕਰਨਾ। ਮੈਂ ਤੇ ਪਰਵਾਹ ਨਹੀਂ ਕਰਦਾ ਜੋ ਤੁਸੀਂ ਮੇਰੇ ਨਾਲ ਕਰੋਗੇ, ਪਰ ਇਹਨਾਂ ਦੀ ਸਿਕਿਉਰਿਟੀ ਦਾ, ਜਿਹੜੇ ਇਹਨਾਂ ਦੀ ਸਹੂਲਤਾਂ ਦਾ ਖਿਆਲ ਰੱਖੋ। ਕਿਸੇ ਦੇ ਘਰ ਕਿਸੇ ਦਾ ਭਰਾ ਬਿਮਾਰ ਹੈ, ਕਿਸੇ ਦੀ ਵਾਈਫ ਬਿਮਾਰ ਹੈ, ਕੀ ਉਹ ਆਪਣੇ ਪਰਿਵਾਰ 'ਚ ਨਹੀਂ ਜਾ ਸਕਦੇ? ਇਹਨਾਂ ਨੂੰ ਕੋਈ ਹੱਕ ਨਹੀਂ ਬਣਦਾ? ਇਸ ਲਈ ਇਹਨਾਂ ਦੀ ਸਹੂਲਤ ਦਾ ਖਿਆਲ ਰੱਖੋ, ਸਾਡੀ ਨਫਰੀ ਪੂਰੀ ਕਰੋ। ਸਾਨੂੰ ਨਹੀਂ ਕੋਈ ਲੋੜ ਪੁਲਿਸ ਲਾਈਨ ਗੁਰਦਾਸਪੁਰ ਚੋਂ ਕੋਈ ਐਕਸਟਰਾ ਬੰਦੇ ਲੈਣ ਦੀ। ਸਾਡੀ ਨਫਰੀ ਪੂਰੀ ਕਰਕੇ ਅਸੀਂ ਆਪਸ ਵਿੱਚ ਮੈਨੇਜ ਕਰ ਲਾਂਗੇ, ਕਿਉਂਕਿ ਸਾਡੇ ਤੇ ਜਦੋਂ ਗੁਰਦਾਸਪੁਰ ਪੁਲਿਸ ਤੋਂ ਲੋਕ ਆਉਂਦੇ ਨੇ, ਉਹਨਾਂ ਤੋਂ ਵੈਸੇ ਸਾਡੀ ਸਿਕਿਉਰਿਟੀ ਲੀਕ ਹੋ ਜਾਂਦੀ ਹੈ। ਅਸੀਂ ਚਾਹੁੰਦੇ ਹੀ ਨਹੀਂ ਕਿ ਉਹ ਆਉਣ ਇੱਥੋਂ। ਸੋ ਇਹਨਾਂ ਦੀ ਨਫਰੀ ਸਾਡੀ ਪੂਰੀ ਕਰਕੇ ਇਹਨਾਂ ਨੂੰ ਰਿਲੀਵਰ ਪ੍ਰੋਵਾਈਡ ਕਰਵਾਓ ਤਾਂ ਕਿ ਇਹ ਖੁਸ਼ੀ-ਖੁਸ਼ੀ ਡਿਊਟੀ ਕਰਨ। ਨਹੀਂ ਤਾਂ ਇਹ ਨਾ ਹੋਏ ਕਿ ਇਹ ਸਾਡੇ ਫਿਰ ਇੱਕ ਦਿਨ ਲੜਾਈਆਂ ਜਿਹੜੀਆਂ ਉਹ ਸਮਾਜ ਦੇ ਵਿੱਚ ਪ੍ਰਦਰਸ਼ਿਤ ਹੋ ਜਾਣ ਔਰ ਤੁਹਾਨੂੰ ਹੱਸਣ ਦਾ ਮੌਕਾ ਮਿਲ ਜਾਏ। ਧੰਨਵਾਦ। ਜੈ ਸ਼ੰਕਰ ਜੀ ਕੀ ਜੈ, ਭੋਲੇਨਾਥ।